ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ Malwa farm information channel ਤੇ। ਹੁਣ ਬਹੁਤ ਸਾਰੇ ਕਿਸਾਨ ਭਰਾ ਨੇ ਜਿਹੜੇ ਪਹਿਲਾਂ ਫੰਗੀਸਾਈਡ ਕਰ ਚੁੱਕੇ ਸੀਗੇ, ਜਾਂ ਬਹੁਤ ਸਾਰੇ ਵੀਰ ਨੇ ਜਿਹੜੇ ਫੰਗੀਸਾਈਡ ਵੀ ਕਰਦੇ ਨੇ ਤੇ ਨਾਲ ਦੀ ਨਾਲ ਕਿਤੇ ਨਾ ਕਿਤੇ ਉਹਨਾਂ ਦੇ ਖੇਤਾਂ ਦੇ ਵਿੱਚ ਜਿਵੇਂ ਆਪਾਂ ਕਹੀਏ ਫਾਲਸ ਮੱਟ ਦੀ ਪ੍ਰੋਬਲਮ ਵੀ ਆਉਂਦੀ ਹੈ। ਤਾਂ ਉਹਦੇ ਵਾਸਤੇ ਕਈ ਵਾਰੀ ਕੀ ਹੁੰਦਾ ਨਾ, ਜਿੱਥੇ ਕਿਤੇ ਥੋੜ੍ਹੀ ਮੋਟੀ ਪ੍ਰੋਬਲਮ ਹੁੰਦੀ ਹੈ ਉੱਥੇ ਆਪਾਂ ਕਹਿ ਲਈਏ ਕਿ ਕੋਪਰ ਦਾ ਛਿੜਕਿਆ ਜਿਹੜਾ ਉਹ ਸਪੈਸ਼ਲੀ ਕਰਨਾ ਪੈਂਦਾ। ਪਰ ਇੱਥੇ ਬਹੁਤ ਸਾਰੇ ਕਿਸਾਨ ਭਰਾ ਨੇ ਜਿਹੜੇ ਵੱਖਰਾ ਛਿੜਕਿਆ ਕਰਨ ਨੂੰ ਤਰਜੀਹ ਨਹੀਂ ਦੇ ਰਹੇ। ਉਹਨਾਂ ਵਾਸਤੇ ਸਪੈਸ਼ਲ ਇਹ ਵੀਡੀਓ ਆ, ਤੁਹਾਡੇ ਜਿਹੜੇ ਕੋਈ ਵੀ ਫੰਗਸ ਆ ਉਹ ਵੀ ਕੰਟਰੋਲ 'ਚ ਹੋਊਗੀ ਤੇ ਨਾਲ ਦੀ ਨਾਲ ਜਿਹੜਾ ਅਗਲੇ ਦਿਨਾਂ ਦੇ ਵਿੱਚ ਜਦੋਂ ਨਸਾਰਾ ਹੋ ਗਿਆ ਤਾਂ ਉਸ ਟਾਈਮ 'ਤੇ ਜਿਹੜਾ ਫਾਲਸ ਮੱਟ, ਡੋਡੀ ਰੋਗ, ਹਲਦੀ ਰੋਗ ਕਹਿੰਦੇ ਆਪਾਂ, ਉਹਦੀ ਪ੍ਰੋਬਲਮ ਆਉਂਦੀ ਹੈ ਤਾਂ ਉਹਦਾ ਹੱਲ ਵੀ ਨਾਲ ਦੀ ਨਾਲ ਹੋ ਜਾਣਾ। ਇਸ ਵੀਡੀਓ ਦੇ ਵਿੱਚ ਉਸ ਫੰਗੀਸਾਈਡ ਬਾਰੇ ਗੱਲਬਾਤ ਕਰਦੇ ਹਾਂ ਜਿਹਦੇ ਵਿੱਚ ਕਿ ਪਿਕੋਕਸੀਸਟ੍ਰੋਬਿਨ ਸੱਤ ਪੁਆਇੰਟ ਪੰਜ ਪਰਸੈਂਟ ਤੇ ਪ੍ਰੋਪੀਕੋਨਾਜ਼ੋਲ ਗਿਆਰਾਂ ਪੁਆਇੰਟ ਇਕਹੱਤਰ ਪਰਸੈਂਟ ਐਸਸੀ ਫਾਰਮੂਲੇਸ਼ਨ ਦੇ ਵਿੱਚ ਆਉਂਦੀ ਹੈ। ਗਲੈਲੀਓ ਵੇ ਕੋਰਟੇਵਾ ਕੰਪਨੀ ਦਾ ਇਹ ਆਪਾਂ ਕਹੀਏ ਫੰਗੀਸਾਈਡ ਆਉਂਦਾ। ਤਾਂ ਇਹ ਹੋਰ ਕਿਹੜੀ ਕਿਹੜੀ ਫੰਗਸ ਵਗੈਰਾ ਨੂੰ ਜਾਂ ਇਹ ਕਿਵੇਂ ਕੰਮ ਕਰਦਾ, ਇਹਦੇ ਬਾਰੇ ਆਪਾਂ ਡਿਟੇਲ 'ਚ ਗੱਲ ਕਰਦੇ ਹਾਂ। ਕਿਸਾਨ ਭਰਾਵੋ, ਤੁਸੀਂ ਜਿਵੇਂ ਕਿ ਅਜੋਕਸੀਸਟ੍ਰੋਬਿਨ, ਟੈਬੂਕੋਨਾਜ਼ੋਲ, ਅਜੋਕਸੀਸਟ੍ਰੋਬਿਨ, ਡੈਫੂਕੋਨਾਜ਼ੋਲ ਜਾਂ ਕੱਲਾ ਟੈਬੂਕੋਨਾਜ਼ੋਲ ਵਰਤ ਰਹੇ ਹੋ, ਜਾਂ ਹੋਰ ਕਾਫੀ ਸਾਰੇ ਫੰਗੀਸਾਈਡ ਨੇ ਜਿਹੜੇ ਉਹ ਤੁਸੀਂ ਵਰਤ ਰਹੇ ਹੋ। ਜੇਕਰ ਕਈ ਵਾਰੀ ਨਾ ਹੁਣ ਬਹੁਤ ਸਾਰੇ ਕਿਸਾਨ ਭਰਾ ਨੇ ਪਿਛਲੇ ਦੋ ਤਿੰਨ ਸਾਲਾਂ ਤੋਂ ਉਹੀ ਟੈਕਨੀਕਲ ਵਰਤ ਰਹੇ ਨੇ, ਉੱਥੇ ਕਿਤੇ ਉਹ ਬਦਲ ਕੇ ਕਰਨਾ ਚਾਹੁੰਦੇ ਆ ਤੇ ਨਾਲ ਦੀ ਨਾਲ ਫਸਲ ਨੂੰ ਹਰਾ ਭਰਾ ਰੱਖਣਾ ਚਾਹੁੰਦੇ ਆ, ਨਾਲ ਦੀ ਨਾਲ ਜਿਹੜਾ ਫਾਲਸ ਮੱਟ ਦਾ ਸ਼ੁਰੂਆਤੀ ਆਪਾਂ ਕਹਿ ਦਈਏ ਜਾਂ ਆਪਾਂ ਕਹਿ ਲਈਏ ਥੋੜ੍ਹਾ ਆਉਂਦਾ ਜਿਹੜੇ ਖੇਤਾਂ ਦੇ ਵਿੱਚ, ਉੱਥੇ ਕਿਤੇ ਉਹ ਨਾਲ ਦੀ ਨਾਲ ਉਹਦਾ ਵੀ ਹੱਲ ਕਰਨਾ ਚਾਹੁੰਦੇ, ਤਾਂ ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਕਿਸਾਨ ਭਰਾਵੋ, ਨਵੇਂ ਚੈਨਲ 'ਤੇ ਆਏ ਹੋ, ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਅਗਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹਿਣਗੀਆਂ। ਤੇ ਜੇਕਰ ਪੇਜ 'ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਓ। ਤਾਂ ਕਿਸਾਨ ਭਰਾਵੋ, ਇਹ ਫੰਗੀਸਾਈਡ ਆ ਜਿਹੜਾ, ਇਹਦੇ ਬਾਰੇ ਨਾ ਇੱਕ ਮਿੱਥ ਬਣ ਗਈ ਕਿ ਇਹ ਫਾਲਸ ਮੱਟ ਵਾਸਤੇ ਵਰਤਿਆ ਜਾ ਸਕਦਾ ਗਾ ਨਸਾਰੇ ਤੋਂ ਪਹਿਲਾਂ, ਪਰ ਜੋ ਕਿ ਬਿਲਕੁਲ ਆਪਾਂ ਕਹਿ ਲਈਏ ਕਿ ਜਾਂ ਤਾਂ ਜਿਹੜੇ ਭਰਾ ਇਹ ਪ੍ਰਚਾਰ ਕਰਦੇ ਨੇ ਕਿ ਇਹਦੇ ਵਾਸਤੇ ਵਰਤਿਆ ਜਾਂਦਾ, ਜਾਣਕਾਰੀ ਦੀ ਘਾਟ, ਜਾਂ ਫਿਰ ਕਈ ਵਾਰੀ ਕੀ ਹੁੰਦਾ ਨਾ ਦੂਸਰੇ ਫੰਗੀਸਾਈਡ ਉੱਪਰ ਆਉਣ ਦੇ ਰਹੇ ਨੇ। ਇਹਦੇ ਵਿੱਚ ਵੀ ਡਬਲ ਟੈਕਨੀਕਲ ਆ, ਬਹੁਤ ਟੌਪ 'ਤੇ ਆਪਾਂ ਕਹਿ ਲਈਏ ਐਂਟੀ ਫੰਗਲ ਜਿਹੜੀ ਆਪਾਂ ਕਹਿ ਲਈਏ ਜ਼ਹਿਰਾਂ ਨੇਗੀਆਂ ਉਹ ਨੇ ਇਹਦੇ ਵਿੱਚ। ਤਾਂ ਇਹ ਵੀ ਵਧੀਆ ਕੰਮ ਕਰਦਾ, ਇਹ ਸੀਤ ਬਲੈਟ 'ਤੇ ਕੰਮ ਕਰਦਾ ਝੋਨੇ ਦੀ 'ਤੇ, ਜਿਵੇਂ ਕਿ ਦੂਜੇ ਫੰਗੀਸਾਈਡ ਕਰਦੇ। ਇਹ ਫਾਲਸ ਮੱਟ 'ਤੇ ਕੰਮ ਕਰਦਾ। ਜੇ ਆਪਾਂ ਇਹਨੂੰ ਗੋਭ ਦੇ ਵਿੱਚ ਛਿੜਕਿਆ ਕਰੀਏ ਤਾਂ ਕਹਿਣ ਦਾ ਭਾਵ ਜਿਹੜਾ ਹੁਣ ਟਾਈਮ ਚੱਲ ਰਿਹਾ ਵਧੀਆ ਟਾਈਮ ਚੱਲ ਰਿਹਾ। ਅਤੇ ਨਾਲ ਦੀ ਨਾਲ ਇਹ ਬਲਾਸਟ 'ਤੇ ਵੀ ਕੰਮ ਕਰਦਾ, ਇਹ ਸੀਤ ਰੋਟ 'ਤੇ ਵੀ ਕੰਮ ਕਰਦਾ, ਜਾਂ ਆਪਾਂ ਕਹਿ ਲਈਏ ਜਿਹੜਾ ਭੂਰੇ ਧੱਬਿਆਂ ਦਾ ਰੋਗ ਆ ਉਹਦੇ 'ਤੇ ਵੀ ਕੰਮ ਕਰਦਾ। ਕਹਿਣ ਦਾ ਭਾਵ ਇਹ ਕਾਫੀ ਸਾਰੇ ਜਿਹੜੀ ਫੰਗਲ ਡਿਜੀਜ਼ ਆਉਂਦੀ ਆ ਆਪਣੇ ਝੋਨੇ ਦੀ ਫਸਲ ਦੇ ਵਿੱਚ ਉਹਦੇ 'ਤੇ ਕੰਮ ਕਰਦਾ। ਤਾਂ ਪਰ ਪ੍ਰਚਾਰਿਆ ਕੀ ਜਾ ਰਿਹਾ ਕਿ ਇਹ ਜੈਲੋ ਰਸਟ 'ਤੇ ਕੰਮ ਕਰਦਾ, ਜਿਹੜੀ ਆਪਾਂ ਕਹਿ ਲਈਏ ਜਾਂ ਹਲਦੀ ਰੋਗ 'ਤੇ ਕੰਮ ਕਰਦਾ ਗਾ ਝੋਨੇ ਦੀ। ਅਤੇ ਹੋਰ ਇਹਦਾ ਵੀ ਜ਼ਿਆਦਾ ਜਿਹੜੇ ਹੋਰ ਜ਼ਿਆਦਾ ਜਿਹੜੇ ਆਪਾਂ ਕਹਿ ਲਈਏ ਫੰਗਲ ਡਿਜੀਜ਼ ਨੇ ਉਹਦੇ ਨਹੀਂ ਕਰਦਾ, ਪਰ ਕਾਫੀ ਫੰਗਲ ਡਿਜੀਜ਼ ਨੇ ਜਿਹੜਿਆਂ 'ਤੇ ਕੰਮ ਕਰਦਾ, ਕਿਉਂਕਿ ਸੌ ਦੀਆਂ ਸੌ ਪਰਸੈਂਟ ਜਿਹੜੀਆਂ ਗਿਆਰਾਂ ਬਾਰਾਂ ਫੰਗਲ ਪ੍ਰੋਬਲਮ 'ਚ ਆਉਂਦੀਆਂ ਨੇ ਉਹਨਾਂ 'ਤੇ ਕੰਮ ਸਾਰੇ ਜਿਹੜੇ ਆਪਾਂ ਕਹਿ ਲਈਏ ਫੰਗੀਸਾਈਡ ਸਾਰਿਆਂ 'ਤੇ ਨਹੀਂ ਕਰਦੇ। ਬਹੁਤ ਸਾਰੀਆਂ ਡਿਜੀਜ਼ ਨੇ ਜਿਹੜੀਆਂ ਘੱਟ ਆਉਂਦੀਆਂ ਨੇ ਫੰਗਲ, ਪਰ ਉਹਨਾਂ 'ਤੇ ਬਹੁਤ ਸਾਰੇ ਟੈਕਨੀਕਲ ਨੇ ਜਿਹੜੇ ਕੰਮ ਨਹੀਂ ਕਰਦੇ, ਨਹੀਂ ਆਉਂਦੀਆਂ ਉਹ ਬੈਸਟ। ਆਪਾਂ ਕਿਸੇ ਦਿਨ ਨਾ ਇੱਕ ਦੋ ਦਿਨਾਂ ਤੱਕ ਜਿੰਨੀ ਵੀ ਫੰਗਲਸ ਆਉਂਦੀਆਂ ਨੇ, ਉਹਨਾਂ ਦੇ ਜਿਹੜੇ ਆਪਾਂ ਕਹੀਏ ਸਾਇੰਸ ਵਾਲੇ ਨਾਂ ਨੇ, ਵਿਗਿਆਨੀ ਨਾਂ ਨੇ, ਜਾਂ ਉਹਨਾਂ ਬਾਰੇ ਵੀ ਗੱਲਬਾਤ ਕਰਦੇ ਹਾਂ ਕਿ ਕੀ ਕੀ ਨਾਂ ਨੇ, ਇਹਨਾਂ ਬਾਰੇ ਵੀ ਚਾਨਣਾ ਪੈਣਾ ਚਾਹੀਦਾ ਕਿਸਾਨ ਭਰਾਵਾਂ ਨੂੰ। ਤੇ ਤੇ ਖਾਸ ਕਰਕੇ ਜੋਲ ਗਰੁੱਪ, ਬਿਨ ਗਰੁੱਪ ਇਹ ਕਿਸ ਤਰੀਕੇ ਦੇ ਨਾਲ ਕੰਮ ਕਰਦੇ ਨੇ, ਕਿਹੜੀ ਕਿਹੜੀ ਫੰਗਸ ਤੇ ਕਿਹੜੇ, ਕਿਉਂਕਿ ਉੱਥੇ ਵੀ ਫਿਰ ਤੁਸੀਂ ਕਿਤੇ ਨਾ ਕਿਤੇ ਜਾਣਕਾਰੀ ਦੇ ਵਿੱਚ ਵਾਧਾ ਹੋ ਜਾਂਦਾ। ਬਹੁਤ ਸਾਰੇ ਜਿਹੜੇ ਫੰਗੀਸਾਈਡ ਹੈਗੇ ਨੇ ਉਹ ਟਰਾਂਸਲੈਮੀਨਰ ਹੁੰਦੇ ਆ, ਇਹ ਵੀ ਟਰਾਂਸਲੈਮੀਨਰ ਆ। ਜਿਵੇਂ ਕਿ ਹੁਣ ਅਗਲੇ ਦਿਨਾਂ ਦੇ ਵਿੱਚ ਵੀ ਜਾਂ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ, ਛਿੜਕਾਅ ਕਰਨ ਲੱਗੇ ਬਾਰਿਸ਼ ਆ ਗਈ, ਛਿੜਕਾਅ ਕਰਨ ਲੱਗੇ ਬਾਰਿਸ਼ ਆ ਗਈ, ਤਾਂ ਬਹੁਤ ਸਾਰੇ ਵੀਰਾਂ ਦੇ ਜਿਹੜਾ ਆਪਾਂ ਕਹੀਏ ਛਿੜਕਾਅ ਹੈਗਾ ਉਹ ਖਰਾਬ ਕਰ ਦਿੱਤਾ, ਆਰਥਿਕ ਤੌਰ 'ਤੇ ਨੁਕਸਾਨ ਕੀਤਾ। ਇਹ ਟਰਾਂਸਲੈਮੀਨਰ ਹੋਣ ਕਰਕੇ ਬਹੁਤ ਛੇਤੀ ਪੱਤਿਆਂ ਦੇ ਵਿੱਚ ਫੈਲਦਾ ਗਾ, ਬਹੁਤ ਛੇਤੀ। ਜਦੋਂ ਤੁਸੀਂ ਜੇਕਰ ਥੋੜ੍ਹੇ ਟਾਈਮ ਬਾਅਦ ਵੀ ਬਾਰਿਸ਼ ਵਗੈਰਾ ਹੁੰਦੀ ਹੈ ਤਾਂ ਉੱਥੇ ਕਿਤੇ ਨਾ ਕਿਤੇ ਇਹ ਉਹਦੇ ਵਿੱਚ ਧੋਤਾ ਨਹੀਂ ਜਾਂਦਾ, ਤਾਂ ਉੱਥੇ ਕੰਮ ਕਰਦਾ ਰਹਿੰਦਾ। ਇੱਕ ਹੋਰ ਗੱਲ ਇਹਦੇ ਬਾਰੇ ਕਿਸਾਨ ਭਰਾਵੋ, ਇਹ ਰੋਗ ਲੱਗਣ ਤੋਂ ਪਹਿਲਾਂ ਵੀ ਆਪਾਂ ਇਹਨੂੰ ਕਰ ਸਕਦੇ ਹਾਂ, ਜਿਵੇਂ ਕਿ ਹੁਣ ਫਸਲਾਂ ਸਾਫ਼ ਪਈਆਂ ਨੇ, ਹੁਣ ਕਰ ਸਕਦੇ ਹਾਂ। ਅਤੇ ਜੇਕਰ ਕਈ ਵਾਰੀ ਬਹੁਤ ਸਾਰੇ ਭਰਾਵਾਂ ਦੇ ਜ਼ਿਆਦਾ ਭੂਰੇ ਧੱਬਿਆਂ ਦਾ ਰੋਗ ਜਾਂ ਆਪਾਂ ਕਹੀਏ ਸੀਥ ਬਲਾਈਟ ਕਿਤੇ ਨਾ ਕਿਤੇ ਦਿਖਾਈ ਦਿੰਦੀ ਹੈ, ਫੇਰ ਵੀ ਜੇਕਰ ਤੁਸੀਂ ਕਰਦੇ ਹੋ ਤਾਂ ਫੇਰ ਵੀ ਇਹ ਕੰਟਰੋਲ ਕਰਦਾ, ਇਹ ਨਹੀਂ ਹੈਗਾ ਕਿ ਕੰਟਰੋਲ ਨਹੀਂ ਕਰਦਾ, ਅਤੇ ਐਂਡ ਤੱਕ ਤੁਹਾਡੀ ਫਸਲ ਦੇ ਜਿਹੜੇ ਪੱਤੇ ਨੇ ਉਹਨਾਂ ਦੇ ਵਿੱਚ ਹਰਾਪਣ ਰਹਿੰਦਾ। ਬਹੁਤ ਸਾਰੇ ਵੀਰ ਨੇ ਇੱਕੋ ਹੀ ਲਾਈਨ 'ਚ ਚੱਲ ਰਹੇ ਨੇ ਕਿ ਐਜ਼ੋਕਸੀਸਟ੍ਰੋਬਿਨ ਅਤੇ ਟੈਬੂਕੋਨਾਜ਼ੋਲ ਜਾਂ ਡੈਫੂਕੋਨਾਜ਼ੋਲ ਹੀ ਵਰਤੀ ਜਾਂਦੇ, ਉਹਨਾਂ ਨੂੰ ਇੱਧਰ ਆਉਣ ਨੂੰ ਤਰਜੀਹ ਦੇਣੀ ਚਾਹੀਦੀ ਹੈ। ਨਾਲ ਪਲੱਸ ਪੁਆਇੰਟ ਇਹ ਵੀ ਆ ਕਿ ਜਿਹੜੇ ਦਾਣੇ ਆ ਉਹ ਵੀ ਇਹਦੇ ਨਾਲ ਵਧੀਆ ਵਜ਼ਨਦਾਰ ਅਤੇ ਚਮਕਦਾਰ ਬਣਦੇ ਨੇ, ਕਹਿਣ ਦਾ ਭਾਵ ਦਾਣਿਆਂ ਦਾ ਰੰਗ ਰੂਪ ਨਿਖਰ ਜਾਂਦਾ। ਅਤੇ ਇਹਦੀ ਵਰਤੋਂ ਜੇਕਰ ਨਸਾਰਾ ਹੋ ਗਿਆ ਫਿਰ ਵੀ ਕਰ ਸਕਦੇ ਹੋ, ਜੇਕਰ ਨਸਾਰਾ ਨਹੀਂ ਹੋਇਆ ਤਾਂ ਵੀ ਕਰ ਸਕਦੇ ਹੋ। ਅਤੇ ਨਾਲ ਦੀ ਨਾਲ ਦੂਸਰੇ ਫੰਗੀਸਾਈਡ ਦੀ ਤਰ੍ਹਾਂ ਇਹਨੂੰ ਵੀ ਮਿਕਸ ਕਰਕੇ ਆਪਾਂ ਜਿਹੜੇ ਹੋਰ ਕੀਟਨਾਸ਼ਕ ਵਰਤਦੇ ਹਾਂ ਉਹਦੇ ਵਿੱਚ ਵੀ ਆਪਾਂ ਵਰਤ ਸਕਦੇ ਹਾਂ। ਕਹਿਣ ਦਾ ਭਾਵ ਇਹ ਇਹਨੂੰ ਦੂਜਿਆਂ ਵਾਂਗੂ ਹੀ ਟਰੀਟ ਕਰਨਾ, ਇਹ ਨਹੀਂ ਹੈਗਾ ਕਿ ਇਹ ਕੋਈ ਸਪੈਸ਼ਲੀ ਆ, ਦੂਸਰੇ ਦੀ ਤਰ੍ਹਾਂ ਹੀ ਟਰੀਟ ਕਰਨਾ, ਉਸ ਤਰ੍ਹਾਂ ਹੀ ਆਪਾਂ ਇਹਦਾ ਛਿੜਕਾਅ ਕਰਨਾ ਗਾ। ਚਾਰ ਸੌ ਐਮ ਐਲ ਪਰ ਏਕੜ ਦਾ ਪੈਂਦਾ, ਇੱਕ ਲੀਟਰ ਢਾਈ ਕਿੱਲਿਆਂ ਦੇ ਵਿੱਚ ਪੈਂਦਾ। ਇਹ ਕੋਈ ਵੀ ਪ੍ਰਮੋਸ਼ਨ ਵੀਡੀਓ ਨਹੀਂ ਹੈਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।